ਮਹਾਰਾਜ gurmukh ਦੇ ਜੀਵਨ ਤੋਂ ਆਰੰਭਤਾ ਕਰਦੇ, ਕਿਆ ਸਵਣਾ ਕਿਆ ਜਾਗਣਾ gurmukh ਤੇ ਪਰਵਾਨ। gurmukh ਜਿਹੜਾ ਹੈ, ਹਾਂ ਸਹੀ ਅਰਥਾਂ ਵਿੱਚ gurmukh ਹੋਵੇ, ਮਹਾਰਾਜ ਕਹਿੰਦੇ ਉਹਦਾ ਸੌਣਾ ਕੀ ਤੇ ਉਹਦਾ ਜਾਗਣਾ ਕੀ, ਭਾਵ ਉਹ ਸਾਰੀਆਂ ਅਵਸਥਾ ਵਿੱਚ ਬਰਾਬਰ ਹੈ। ਆਪਾਂ ਜਾਗਦਿਆਂ ਕੁਝ ਹੋਰ ਹਾਂ, ਸੁੱਤਿਆਂ ਕੁਝ ਹੋਰ ਹਾਂ। ਜਾਗਦਿਆਂ ਤੇ ਆਪਣਾ ਚਲੋ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਕੀ ਕਰਦੇ ਹਾਂ ਕੀ ਨਹੀਂ ਕਰਦੇ, ਪਰ ਸੁੱਤਿਆਂ ਤਾਂ ਨਹੀਂ ਆਪਣਾ ਪਤਾ ਵੀ ਅਸੀਂ ਕਿਸ ਤਰ੍ਹਾਂ ਦੇ ਸੁਪਨੇ ਲੈ ਰਹੇ ਹਾਂ, ਸੁਪਨਿਆਂ 'ਚ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਹਾਂ, ਸੁਪਨਿਆਂ 'ਚ ਕਿਤੇ ਮਹਾਰਾਜ ਦੇ ਅਸਥਾਨਾਂ ਦੀ ਯਾਤਰਾ ਕਰਦੇ ਹਾਂ, ਸੁਪਨਿਆਂ 'ਚ ਬੰਦਗੀ ਕਰਦੇ ਹਾਂ, ਸੁਪਨਿਆਂ ਵਿੱਚ ਵੀ ਮਨੁੱਖ ਵਿਕਾਰ ਭੋਗ ਰਿਹਾ। ਸੁੱਤੇ ਬੰਦੇ ਦੇ ਅੰਦਰ ਦਾ ਕਿਸੇ ਨੂੰ ਕੁਝ ਨਹੀਂ ਪਤਾ, ਭਾਵੇਂ ਉਹਦੇ ਨਾਲ ਬੈਠਾ ਹੋਵੇ, ਨਾਲ ਪਿਆ ਹੋਵੇ। ਜਾਗਦਿਆਂ ਆਪਾਂ ਨੂੰ ਪਤਾ ਹੈ ਵੀ ਫਲਾਣਾ ਪਾਠ ਕਰ ਰਿਹਾ ਜੀ, ਉਹ ਰੋਟੀ ਖਾ ਰਿਹਾ, ਉਹ ਤੁਰ ਰਿਹਾ, ਉਹ ਕੁਛ ਕਰ ਰਿਹਾ। ਮਹਾਰਾਜ ਕਹਿੰਦੇ ਜਿਹੜਾ gurmukh ਹੈ ਨਾ, ਉਹਦਾ ਸੌਣਾ ਕੀ ਤੇ ਉਹਦਾ ਜਾਗਣਾ ਕੀ। ਮਹਾਰਾਜ ਇਹ ਕੀ? ਤਾਂ ਸਾਹਿਬ ਸਮਝਾਉਂਦੇ ਨੇ ਕਿ ਉਹ ਸੁੱਤਿਆਂ ਵੀ ਬੰਦਗੀ ਕਰ ਰਿਹਾ, ਕਿਉਂਕਿ ਦੇਖੋ ਬਾਣੀ ਅੰਦਰ ਜਦੋਂ ਅਸੀਂ ਬਚਨ ਪੜ੍ਹਦੇ ਹਾਂ ਤਾਂ ਭਗਤ ਸਾਹਿਬ ਜੀ ਬੜੇ ਪਿਆਰ ਨਾਲ ਸਮਝਾਉਂਦੇ ਨੇ ਕਿ ਜਿਹੜੇ gurmukh ਪਿਆਰੇ ਸੌਂਦਿਆਂ ਹੋਇਆਂ ਵੀ, ਉੱਠਦਿਆਂ ਤੇ ਵਾਹੋ ਵਾਹੋ ਕਰੇਨ ਉਹਨਾਂ ਦੀ ਅਵਸਥਾ ਹੈ, ਸੌਂਦੇ ਵੀ ਵਾਹੋ ਵਾਹੋ ਉਚਰੈ, ਉਹ ਸੁੱਤਿਆਂ ਹੋਇਆਂ ਵੀ ਵਾਹੋ ਵਾਹੋ ਉਚਰਦੇ ਹਨ, ਉਹ ਬਾਣੀ ਪੜ੍ਹਦੇ ਹਨ। ਇਸ ਤਰ੍ਹਾਂ ਦੇ ਮਹਾਤਮਾ ਜਿਨ੍ਹਾਂ ਦੇ ਜੀਵਨ ਪੜ੍ਹਨ ਵਿੱਚ ਆਉਂਦੇ ਨੇ ਵੀ ਸੁੱਤਿਆਂ ਹੋਇਆਂ ਵੀ, ਬਹੁਤ ਜਿਹੜੇ ਬਾਣੀ ਪੜ੍ਹਨ ਵਾਲੇ ਤੁਹਾਡੇ 'ਚ ਵੀ gurmukh ਪਿਆਰੇ ਹੋਣਗੇ ਜਿਨ੍ਹਾਂ ਨਾਲ ਸੁਭਾਵਕ ਇਹ ਅਵਸਥਾ ਬਣੀ। ਅਵਸਥਾ ਤੇ ਚਲੋ ਬਹੁਤ ਉੱਚੀ ਗੱਲ ਹੈ, ਮੈਂ ਇਹ ਕਹਾਂ ਵੀ ਇਹ ਘਟਨਾ ਬੜਿਆਂ ਨਾਲ ਘਟੀ ਹੋਵੇਗੀ। ਤੁਸੀਂ ਥੋੜ੍ਹੇ ਦਿਨ ਬਾਣੀ ਪੜ੍ਹੋ ਤੇ ਕਈ ਵਾਰ ਨਾ ਬੰਦਾ ਸੁੱਤਾ ਹੋਵੇ ਤੇ ਜਿਵੇਂ ਕੋਈ ਵੀ ਬਾਣੀ, ਭਾਵੇਂ ਜਪਜੀ ਸਾਹਿਬ ਹੈ ਭਾਵੇਂ ਚੌਪਈ ਸਾਹਿਬ, ਉਹ ਬੰਦਾ ਸੁਪਨੇ ਵਿੱਚ ਪੜ੍ਹ ਰਿਹਾ ਹੁੰਦਾ। ਜਦੋਂ ਇੱਕਦਮ ਜਾਗ ਖੁੱਲ੍ਹਦੀ ਹੈ ਫਿਰ ਪਤਾ ਲੱਗਦਾ, ਅੱਛਾ ਮੈਂ ਤੇ ਬਾਣੀ ਪੜ੍ਹ ਰਿਹਾ ਸੀਗਾ ਸੁਪਨਿਆਂ ਵਿੱਚ। ਪਰ ਇਹ ਰੋਜ਼ ਨਹੀਂ, ਗੁਰਮੁਖਾਂ ਦੀ ਰੋਜ਼ ਦੀ ਅਵਸਥਾ ਹੁੰਦੀ, ਆਪਣੀ ਕਦੇ ਕਦਾਈ ਕੋਈ ਪੂਰਬਲਾ ਕਰਮ ਜਾਗੇ, ਕੋਈ ਮਹਾਰਾਜ ਦਾ ਤਰਸ ਵਰਤੇ, ਉਸ ਦਿਨ ਹੁੰਦੀ ਵੀ ਅਸੀਂ ਸੁੱਤਿਆਂ ਵੀ ਬਾਣੀ ਪੜ੍ਹ ਲੈਂਦੇ ਹਾਂ। ਸੋ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਨੇ ਜਿਹੜੇ gurmukh ਹਨ ਉਹ ਸੁੱਤਿਆਂ ਹੋਇਆਂ ਵੀ, ਭਾਵ ਆਮ ਸੰਸਾਰ ਤਾਂ ਸੌਂਦਾ ਹੈ ਤੇ ਆਪਾਂ ਬੁਰੀ ਤਰ੍ਹਾਂ ਸੁਪਨ ਅਵਸਥਾ ਵਿੱਚ ਸੌਂਦੇ ਹਾਂ ਤੇ ਜਾਂ ਫਿਰ ਸੁਖੋਪਤ ਵਿੱਚ ਚਲੇ ਜਾਂਦੇ ਜਿੱਥੇ ਅਸੀਂ ਕਹਿੰਦੇ ਸਾਨੂੰ ਪਤਾ ਹੀ ਕੁਛ ਨਹੀਂ ਮੈਂ ਪਿਆ ਕਿੱਥੇ ਹੋਇਆ ਸੀਗਾ। ਉਹ ਇਹਨਾਂ ਦੋਵਾਂ ਅਵਸਥਾ ਵਿੱਚ ਜਦੋਂ ਹੁੰਦੇ ਨੇ ਉਦੋਂ ਵੀ ਉਹ ਕਰਤੇ ਪਰਮੇਸ਼ਰ ਨਾਲ ਹੀ ਜੁੜੇ ਨੇ, ਤੇ ਜਦੋਂ ਜਾਗਦੇ ਨੇ ਉਹ ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ, ਉਹ ਜਾਗਦਿਆਂ ਹੋਇਆਂ ਸਾਰੇ ਆਪਣੇ ਰੋਜ਼ਮੱਰਾ ਦੇ ਕੰਮ ਕਾਜ ਕਰਦਿਆਂ ਹੋਇਆਂ ਵੀ ਕਰਤੇ ਅਕਾਲ ਪੁਰਖ ਪਰਮੇਸ਼ਰ ਨੂੰ ਅਰਾਧਦੇ ਹਨ। ਇਸ ਤਰ੍ਹਾਂ ਉਹ ਪ੍ਰਮਾਣਿਕ ਹਨ, ਉਹ ਸ਼ੋਭਨੀਕ ਹੋ ਜਾਂਦੇ ਹਨ।
ਜਿਨਾ ਸਾਸ ਗਿਰਾਸ ਨਾ ਬਿਸਰੈ, ਸੇ ਪੂਰੇ ਪੁਰਖ ਪ੍ਰਧਾਨ।
ਤਾਂ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਸਾਸ ਗਿਰਾਸ ਨਾ ਵਿਸਰੈ, ਭਾਵ ਸਵਾਸ ਲੈਂਦਿਆਂ ਵੀ ਜਿਨ੍ਹਾਂ ਨੂੰ ਪਰਮੇਸ਼ਰ ਨਹੀਂ ਵਿਸਰਦਾ, ਹਰ ਸਾਹ ਦੇ ਵਿੱਚ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਇਸ ਤਰ੍ਹਾਂ ਅਵਸਥਾ ਉਹਨਾਂ ਦੀ ਬਣ ਜਾਂਦੀ ਹੈ। ਫਿਰ ਗਿਰਾਸ, ਸਾਨੂੰ ਭੋਜਨ ਗ੍ਰਹਿਣ ਕਰਦਿਆਂ ਹੋਇਆਂ, ਗਰਾਹੀਆਂ ਲੈਂਦਿਆਂ ਹੋਇਆਂ ਵੀ ਆਮ ਸੰਸਾਰ ਹੀ ਸਾਡੇ ਫੁਰਨਿਆਂ 'ਚ ਬਣਦਾ ਹੈ, ਤੇ ਕੋਸ਼ਿਸ਼ ਕੀਤੀ ਜਾਵੇ ਭੋਜਨ ਗ੍ਰਹਿਣ ਕਰਦਿਆਂ ਕਰਤੇ ਦੀ ਯਾਦ ਅੰਦਰ ਆਈ ਜਾਵੇ ਤੇ ਉਹ ਖਾਧਾ ਹੋਇਆ ਭੋਜਨ ਵੀ ਅੰਮ੍ਰਿਤ ਬਣ ਜਾਂਦਾ। ਜਦੋਂ ਅਸੀਂ ਭੋਜਨ ਗ੍ਰਹਿਣ ਕਰਦਿਆਂ ਵੀ ਮਨ ਦੇ ਵਿੱਚ ਵਿਕਾਰ, ਚਿੰਤਾਵਾਂ ਲੈ ਕਰਕੇ, ਸੋਚਾਂ ਲੈ ਕਰਕੇ ਭੋਜਨ ਗ੍ਰਹਿਣ ਕਰਦੇ ਹਾਂ, ਤੇ ਮਾਫ ਕਰਿਓ, ਉਹ ਭੋਜਨ ਸਾਡੇ ਸਰੀਰ ਵਿੱਚ ਜਾ ਕੇ ਉਸ ਤਰ੍ਹਾਂ ਦਾ ਹੀ ਸਾਡਾ ਸੁਭਾਅ ਬਣਾ ਦੇਵੇਗਾ, ਉਸ ਤਰ੍ਹਾਂ ਹੀ ਸਾਡੇ ਸਰੀਰ ਨੂੰ ਜਿਵੇਂ ਸ਼ਕਤੀ, ਬਲ ਪ੍ਰਦਾਨ ਕਰੇਗਾ। ਛੋਟਾ ਜਿਹਾ ਤਰੀਕਾ, ਇੱਕ ਦਿਨ ਸੁਭਾਵਕ ਭੋਜਨ ਗ੍ਰਹਿਣ ਕਰਦੇ ਹਾਂ, ਮਨ ਦੇ ਵਿੱਚ ਖਿਆਲ ਆਇਆ ਇੱਕ ਵੀ ਅਸੀਂ ਜਿੰਨਾ ਚਿਰ ਭੋਜਨ ਗ੍ਰਹਿਣ ਕਰਦੇ ਹਾਂ, ਜਿੰਨੀਆਂ ਵੀ ਅਸੀਂ ਗਰਾਹੀਆਂ ਲੈਂਦੇ ਹਾਂ, ਤੇ ਹਰ ਗਰਾਹੀ ਦੇ ਨਾਲ ਚਲੋ ਆਪਾਂ ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ ਨਹੀਂ ਕਰ ਸਕਦੇ, ਏਡੀ ਆਪਣੀ ਅਵਸਥਾ ਨਹੀਂ ਹੈਗੀ। ਇੱਕ ਹੁੰਦਾ ਸੁੱਤੇ ਸਿੱਧ ਹੋਣਾ, ਇੱਕ ਚਲੋ ਕੁਝ ਕਰਨਾ ਵੀ ਸਹਿਜੇ ਸਹਿਜੇ ਕਿਤੇ ਗੁਰੂ ਕਿਰਪਾ ਨਾਲ ਸੁਭਾਅ ਬਣ ਜੇ। ਤੇ ਮਨ 'ਚ ਕੁਦਰਤੀ ਖਿਆਲ ਸੀਗਾ ਵੀ ਇੱਕ ਗਰਾਹੀ ਜਦੋਂ ਮੂੰਹ ਵਿੱਚ ਆਪਾਂ ਪਾ ਰਹੇ ਹਾਂ ਤੇ ਜਿੰਨਾ ਕੁ ਸਮਾਂ ਉਹਨੂੰ ਚਬਾਉਣ 'ਤੇ ਲੱਗਦਾ ਹੈ, ਕੋਈ ਤੇਜ਼ ਖਾਂਦਾ ਹੈ, ਕੋਈ ਹੌਲੀ ਖਾਂਦਾ ਹੈ, ਤੇ ਓਨਾ ਚਿਰ ਜੇ ਅਸੀਂ ਆਪਣੇ ਮਨ ਦੇ ਵਿੱਚ ਇਹ ਰੱਖੀਏ ਵੀ ਓਨਾ ਚਿਰ ਇਹ ਗਰਾਹੀ ਆਪਣੇ ਗਲੇ ਤੋਂ, ਸੰਘ ਤੋਂ ਥੱਲੇ ਨਹੀਂ ਉਤਾਰਨੀ, ਮਨ ਹੀ ਮਨ ਦੇ ਵਿੱਚ ਇੱਕ ਮੂਲ ਮੰਤਰ ਦਾ ਪਾਠ ਕਰਕੇ ਤੇ ਫਿਰ ਉਹ ਗਰਾਹੀ ਅਸੀਂ ਗਲੇ ਤੋਂ ਥੱਲੇ ਉਤਾਰਨੀ। ਇਸ ਤਰ੍ਹਾਂ ਕਰਕੇ ਵੇਖੀਏ ਜਾਂ ਕਰਕੇ ਵੇਖੋ ਕਦੀ ਧਿਆਨ ਨਾਲ, ਕੀ ਹੋਏਗਾ? ਜਿੰਨਾ ਚਿਰ ਪ੍ਰਸ਼ਾਦਾ ਛਕਿਆ, ਮੰਨ ਲਓ ਜਿੰਨੀਆਂ ਵੀ ਗਰਾਹੀਆਂ ਅਸੀਂ ਲਈਆਂ, 50, 60, 100, ਜਿੰਨਾ ਵੀ ਕੋਈ ਖਾਂਦਾ ਹੈ, ਤੇ ਓਨੀ ਵਾਰ ਮੂਲ ਮੰਤਰ ਦਾ ਪਾਠ ਸਾਡੇ ਤੋਂ ਹੋ ਜਾਏਗਾ। ਪਰ ਗੱਲ ਹੁਣ ਇਹ ਆ, ਇਹਦੇ ਲਈ ਸਹਿਜ ਚਾਹੀਦਾ, ਪਰ ਆਪਾਂ ਨੂੰ ਹੁੰਦਾ ਵੀ ਬਸ ਪ੍ਰਸ਼ਾਦਾ ਲਿਆ, ਫਟਾਫਟ ਖਾਧਾ ਤੇ ਭੱਜ ਲਓ। ਪਰ ਨਹੀਂ, ਪ੍ਰਸ਼ਾਦਾ ਵੀ ਸਾਧੂ ਮਹਾਤਮਾ ਕਹਿੰਦੇ ਹੁੰਦੇ ਨੇ ਬੜੇ ਪਿਆਰ ਦੇ ਨਾਲ ਛਕੋ, ਬੜੇ ਸਹਿਜ ਦੇ ਨਾਲ ਭੋਜਨ ਗ੍ਰਹਿਣ ਕਰਨਾ ਚਾਹੀਦਾ, ਭੋਜਨ ਵਿੱਚ ਕਦੀ ਕਾਹਲੀ ਨਹੀਂ ਕਰਨੀ ਚਾਹੀਦੀ। ਸੋ ਖੈਰ ਮਹਾਰਾਜ ਇੱਥੇ ਹੀ ਸਮਝਾਉਂਦੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤਾਂ ਇਸ ਤਰ੍ਹਾਂ ਦੀ ਅਵਸਥਾ ਵਾਲੇ ਜਿਹੜੇ ਪੂਰਨ ਪੁਰਖ, ਉਹ ਸੰਸਾਰ ਤੇ ਪੂਰੇ ਪੁਰਖ ਹਨ, ਅਧੂਰੇ ਨਹੀਂ, ਉਹਨਾਂ 'ਚ ਕਮੀ ਖਾਮੀ ਨਹੀਂ। ਕਿਉਂ? ਕਿਉਂਕਿ ਉਹ ਪੂਰੇ ਨਾਲ ਜੁੜ ਗਏ ਹਨ। ਫਿਰ ਪ੍ਰਧਾਨ, ਉਹ ਸੰਸਾਰ ਤੇ ਵੀ ਪ੍ਰਧਾਨ ਹਨ। ਜ਼ਰੂਰੀ ਨਹੀਂ ਪ੍ਰਧਾਨ ਕਿਸੇ ਸੰਸਥਾ ਦਾ ਹੋਵੇ, ਗੁਰੂ ਘਰ ਦਾ ਹੋਵੇ। ਪ੍ਰਧਾਨਗੀ ਦਾ ਭਾਵ ਹੈ ਕਿਤੇ ਅੱਗੇ ਤੁਰਨਾ, ਚਾਰ ਲੋਕ ਮਗਰ ਤੁਰਨ, ਉਹ ਸਾਰੇ ਸੰਸਾਰ ਦੇ ਹੀ ਪ੍ਰਧਾਨ ਹੁੰਦੇ। ਮਹਾਤਮਾ ਕਿਤੇ ਵੀ ਖੜ੍ਹ ਜੇ, ਲੋਕ ਪੁੱਛਦੇ ਨੇ ਮਹਾਰਾਜ ਕੀ ਹੁਕਮ ਹੈ, ਤੇ ਇਸ ਤਰ੍ਹਾਂ ਉਹ ਆਪਣੀ ਸੰਗਤ ਦੇ ਵਿੱਚ ਨਗਰ ਵਿੱਚ ਵਿਚਰੇ ਤੇ ਸਾਰਾ ਨਗਰ ਹੀ ਉਹਦੇ ਹੁਕਮ ਵਿੱਚ ਚੱਲ ਰਿਹਾ ਹੁੰਦਾ, ਸਾਰੀ ਸ੍ਰਿਸ਼ਟੀ ਉਹਦੇ ਹੁਕਮ 'ਚ ਚੱਲਦੀ। ਉਹ ਇੱਥੇ ਵੀ ਪੂਰਨ ਪੁਰਖ ਤੇ ਪ੍ਰਧਾਨ ਹਨ ਤੇ ਅੱਗੇ ਵੀ ਫਿਰ ਉਹ ਪ੍ਰਧਾਨ ਦਰਗਾਹੇ ਵੀ ਰਾਜੇ ਜਨਕ ਤਰ੍ਹਾਂ ਉਹਨਾਂ ਦੀ ਚੱਲਦੀ ਹੈ।
ਕਰਮੀ ਸਤਿਗੁਰ ਪਾਈਐ, ਅਨਦਿਨ ਲੱਗੇ ਧਿਆਨ।
ਤੇ ਬੜੇ ਵੱਡੇ ਕਰਮਾਂ ਦੇ ਨਾਲ, ਭਾਗਾਂ ਦੇ ਨਾਲ, ਬਖਸ਼ਿਸ਼ ਦੇ ਨਾਲ, ਅਕਾਲ ਪੁਰਖ ਦੇ ਤਰਸ ਦੇ ਨਾਲ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਆ। ਜੇ ਆਪਾਂ ਨੂੰ ਅੱਜ ਸਤਿਗੁਰੂ ਦੀ ਪ੍ਰਾਪਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪ੍ਰਾਪਤੀ ਹੈ, ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਬਾਣੀ ਤੇ ਬਾਣੇ ਦੀ ਦਾਤ ਹੈ, ਤਾਂ ਇਹ ਨਾ ਕਹੀਏ ਵੀ ਮੇਰੀ ਮਿਹਨਤ ਜਾਂ ਮੈਂ ਆਪ ਕੋਸ਼ਿਸ਼ ਕੀਤੀ, ਮੇਰੇ ਮਨ ਵਿੱਚ ਆਇਆ ਮੈਂ ਅੰਮ੍ਰਿਤ ਛਕ ਲਾਂ, ਮੇਰੇ ਮਨ 'ਚ ਆ ਮੈਂ ਸਿੱਖੀ ਧਾਰਨ ਕਰ ਲਾਂ। ਨਹੀਂ, ਮਨ 'ਚ ਤੇ ਬੜੇ ਲੋਕਾਂ ਦੇ ਆਉਂਦਾ, ਪਰ ਸਾਰਿਆਂ ਨੂੰ ਇਹ ਦਾਤ ਨਹੀਂ ਪ੍ਰਾਪਤ ਹੁੰਦੀ, ਮਾਫ ਕਰਿਓ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਉੱਤੇ ਤਰਸ ਵਰਤ ਗਿਆ ਸਤਿਗੁਰ ਪਾਈਐ, ਕਰਮੀ ਸਤਿਗੁਰ ਪਾਈਐ, ਉਹਨਾਂ ਨੂੰ ਕਰਮਾਂ ਨਾਲ ਫਿਰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਪਰ ਹੁਣ ਇਹ ਵੀ ਨਹੀਂ ਆਪਾਂ ਕਹਿ ਦੇਣਾ ਵੀ ਠੀਕ ਹੈ ਫਿਰ ਜਿੱਦਣ ਕਿਤੇ ਕਿਰਪਾ ਹੋਏਗੀ ਅਸੀਂ ਗੁਰੂ ਵਾਲੇ ਬਣ ਜਾਵਾਂਗੇ। ਨਹੀਂ, ਅਰਦਾਸਾਂ ਕਰੀਏ ਕਿ ਮਹਾਰਾਜ ਸਾਡੇ ਕਰਮ ਜਿਹੜੇ ਹਨ ਉਹ ਕਿਰਪਾ ਕਰਕੇ ਬਣਾਓ, ਜੇ ਨਹੀਂ ਹਨ ਤੇ ਤੁਸੀਂ ਕਿਰਪਾ ਕਰਕੇ ਸਾਡੇ ਕਰਮ ਪਲਟੋ, ਸਾਡੇ ਕਰਮਾਂ 'ਚ ਲਿਖੋ, ਤੇ ਜੇ ਅਗਾਂਹ ਕਿਤੇ ਸਾਡੇ ਕਰਮਾਂ 'ਚ ਲਿਖਿਆ ਤੇ ਕਿਰਪਾ ਕਰਕੇ ਉਹ ਵੀ ਤਰਸ ਕਰਕੇ ਹੁਣੇ ਸਾਡੀ ਝੋਲੀ 'ਚ ਪਾ ਦਿਓ। ਤਾਂ ਮਹਾਰਾਜ ਕਹਿੰਦੇ ਕਰਮਾਂ ਨਾਲ ਫਿਰ ਪੂਰਾ ਗੁਰੂ ਮਿਲਦਾ ਤੇ ਅਨਦਿਨ ਲੱਗੈ ਧਿਆਨ, ਫਿਰ ਦਿਨ ਰਾਤ ਗੁਰੂ ਦੇ ਚਰਨਾਂ ਵਿੱਚ ਧਿਆਨ ਲੱਗਦਾ। ਮਾਫ ਕਰਿਓ, ਗੁਰੂ ਦੇ ਚਰਨਾਂ ਵਿੱਚ ਸੁਰਤ ਦਾ ਜੁੜਨਾ ਵੀ ਇਹ ਕਰਮਾਂ ਭਾਗਾਂ ਦੀ ਨਿਸ਼ਾਨੀ ਹੈ। ਬੜੇ ਲੋਕ ਗੁਰੂ ਵਾਲੇ ਹਨ, ਪਰ ਨਾ ਕਦੀ ਬਾਣੀ ਪੜ੍ਹੀ ਤੇ ਨਾ ਕਦੀ ਬਾਣੀ ਪੜ੍ਹਦਿਆਂ ਮਨ ਟਿਕਿਆ, ਨਾ ਕਦੀ ਸਿਮਰਨ ਵਿੱਚ ਮਨ ਟਿਕਿਆ, ਨਾ ਗੁਰੂ ਦੇ ਚਰਨਾਂ ਨਾਲ ਕਦੀ ਮਨ ਟਿਕਿਆ। ਤਾਂ ਸਾਹਿਬ ਕਹਿੰਦੇ ਕਰਮਾਂ ਨਾਲ ਗੁਰੂ ਮਿਲਦਾ ਤੇ ਫਿਰ ਦਿਨ ਰਾਤ ਅੱਠੇ ਪਹਿਰ ਉਹਦੇ ਵਿੱਚ ਧਿਆਨ ਜੁੜਦਾ ਹੈ।
ਤਿਨ ਕੀ ਸੰਗਤ ਮਿਲ ਰਹਾ ਦਰਗਹਿ ਪਾਈ ਮਾਨ।
ਤੇ ਜਿਹੜੇ ਇਸ ਤਰ੍ਹਾਂ ਦੇ gurmukh ਪਿਆਰੇ ਹਨ, ਤਿਨ ਕੀ ਸੰਗਤ ਮਿਲ ਰਹਾ, ਮਹਾਰਾਜ ਕਹਿੰਦੇ ਉਹਨਾਂ ਦੀ ਸੰਗਤ ਵਿੱਚ ਮਿਲ ਕੇ ਰਿਹਾ ਕਰ, ਕਿਉਂਕਿ ਜਿਸ ਤਰ੍ਹਾਂ ਦੀ ਸੰਗਤ ਹੋਏਗੀ ਉਸ ਤਰ੍ਹਾਂ ਦੀ ਰੰਗਤ ਚੜ੍ਹੇਗੀ। ਇਸ ਲਈ ਬਾਣੀ ਨੇ ਵਾਰ-ਵਾਰ ਸਾਨੂੰ ਸੰਗਤ ਤੇ ਜ਼ੋਰ ਦਿੱਤਾ। ਸਾਰੀ ਬਾਣੀ 'ਚ ਗੁਰੂ ਸਾਹਿਬਾਨ ਵਾਰ-ਵਾਰ ਕਹਿੰਦੇ ਸਤ ਸੰਗਤ ਕਰ, ਰੱਬੀ ਪਿਆਰਿਆਂ ਦੀ ਸੰਗਤ ਕਰ, ਰੱਬੀ ਪਿਆਰਿਆਂ ਦੇ ਨਾਲ ਉੱਠਣਾ ਬੈਠਣਾ ਕਰ, ਬਹੀਐ ਪੜ੍ਹਿਆਂ ਪਾਸ, ਆਤਮਿਕ ਤੌਰ ਤੇ ਜਿਹੜੇ ਪੜ੍ਹੇ ਰੱਬੀ ਪਿਆਰੇ ਉਹਨਾਂ ਕੋਲ ਬਹਿਣਾ ਕਰ। ਤਾਂ ਮਹਾਰਾਜ ਇੱਥੇ ਸਮਝਾਉਂਦੇ ਤਿੰਨ ਕੀ ਸੰਗਤ ਮਿਲ ਰਹਾ ਦਰਗਹਿ ਪਾਈ ਮਾਨ, ਉਹਨਾਂ ਦੀ ਸੰਗਤ ਵਿੱਚ ਮਿਲ ਕੇ ਰਹਿ ਕੇ ਫਿਰ ਦਰਗਾਹ ਦੇ ਵਿੱਚ ਵੀ ਮਾਣ ਪ੍ਰਾਪਤ ਹੁੰਦਾ ਹੈ।
ਸੌਦੇ ਵਾਹ ਵਾਹ ਉਚਰਹਿ ਉਠਦੇ ਵੀ ਵਾਹੋ ਕਰੇਨ।
ਤੇ ਉਹ ਫਿਰ ਸੌਂਦੇ ਵਾਹੋ ਵਾਹੋ ਉਚਰੈ, ਉਹ ਸੁੱਤਿਆਂ ਹੋਇਆਂ ਵੀ ਵਾਹਿਗੁਰੂ ਵਾਹਿਗੁਰੂ ਉਹਨਾਂ ਦੀ ਜਿਵੇਂ ਕਹਿ ਲਓ ਸੁਪਨਿਆਂ ਵਿੱਚ ਚੱਲਦਾ, ਸਵਾਸਾਂ ਵਿੱਚ ਚੱਲਦਾ। ਆਪਾਂ ਨੂੰ ਭਾਵੇਂ ਆਪਣੇ ਲਈ ਤੇ ਸਾਧੂ ਸੁੱਤਾ ਹੀ ਪਿਆ, ਪਰ ਉਹ ਅੰਦਰੋਂ ਕਿਹੜੀ ਅਵਸਥਾ ਦੇ ਵਿੱਚ ਖੇਡਦਾ ਪਿਆ ਇਹ ਤਾਂ ਗੁਰੂ ਜਾਣੇ ਜਾਂ ਰੱਬੀ ਪਿਆਰਾ ਜਾਣੇ। ਇਸ ਲਈ ਸਾਹਿਬ ਪਾਤਸ਼ਾਹ ਕਹਿੰਦੇ ਸੌਂਦੇ ਵਾਹੋ ਵਾਹ ਉਚਰੈ, ਕਬੀਰ ਸੁਪਨੈ ਹੂੰ ਬਰੜਾਏ ਕੈ ਜਿਹ ਮੁਖ ਨਿਕਸੈ RAM, ਤਾਂ ਕੇ ਪੱਗ ਕੀ ਪਾਨਹੀ ਮੇਰੇ ਤਨ ਕੋ ਚਾਮ। ਭਗਤ ਕਬੀਰ ਜੀ ਕਹਿੰਦੇ ਜਿਹੜੇ ਸੁਪਨੇ ਦੇ ਵਿੱਚ ਵੀ, ਕਬੀਰ ਸੁਪਨੈ ਹੂੰ ਬਰੜਾਏ ਕੈ ਜਿਹ ਮੁਖ ਨਿਕਸੈ RAM, ਆਪਾਂ ਦੇ ਸੁਪਨਿਆਂ 'ਚ ਚੀਕਾਂ ਮਾਰਦੇ ਹਾਂ ਵੀ ਡਰ ਗਏ ਜੀ, ਦਬਾਅ ਪੈ ਗਿਆ, ਪਰ ਉਹ ਸੁਪਨੇ ਦੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਜਪਦੇ ਨੇ। ਤੇ ਜੇ ਕਿਤੇ ਸੁਪਨੇ 'ਚ ਬਰੜਾਉਂਦੇ ਵੀ ਨੇ ਨਾ, ਤੇ ਉਹ ਬਰੜਾਉਂਦਿਆਂ ਹੋਇਆਂ ਵੀ ਕਈ ਲੋਕ ਸੁਪਨੇ 'ਚ ਬਰੜਾਉਂਦੇ ਤੇ ਉਹ ਸਾਰਾ ਦਿਨ ਜਿਹੜਾ ਕੰਮ ਕਰਦੇ ਉਹ ਹੀ ਕਰੀ ਜਾਂਦੇ। ਜੇ ਗੱਲਾਂ ਕਿਸੇ ਨਾਲ ਕਰਦੇ ਨੇ ਤਾਂ ਉਹ ਗੱਲਾਂ, ਇਸ ਤਰ੍ਹਾਂ ਦੇ ਬੱਚੇ ਵੇਖਿਓ ਸੁਪਨੇ 'ਚ ਗੇਮਾਂ ਖੇਡੀ ਜਾਂਦੇ, ਹੱਥ ਚਲਾਈ ਜਾਣਗੇ, ਲੱਤਾਂ ਮਾਰੀ ਜਾਣਗੇ। ਪਰ ਜਿਹੜੇ ਸਾਧੂ ਨੇ ਉਹ ਸੁਪਨੇ ਵਿੱਚ ਜੇ ਕਿਤੇ ਬਰੜਾਉਣ ਵੀ ਤਾਂ ਉਹਨਾਂ ਦੀ ਰਸਨਾ ਵੀ ਵਾਹਿਗੁਰੂ ਵਾਹਿਗੁਰੂ ਕਹਿੰਦੀ ਹੈ। ਤਾਂ ਮਹਾਰਾਜ ਕਹਿੰਦੇ ਸੌਂਦੇ ਵਾਹੋ ਵਾਹੋ ਉਚਰੈ, ਉੱਠਦੇ ਵੀ ਵਾਹੋ ਕਰੇਣ, ਤੇ ਉੱਠਦੇ ਸਾਰ ਉਹ ਵਾਹਿਗੁਰੂ ਕਹਿੰਦੇ ਨੇ। ਆਪਾਂ ਤੇ ਉੱਠਦੇ ਸਾਰ ਹੀ, ਅੱਜ ਆਪਣਾ ਸੁਭਾਅ ਕੀ ਹੈ, ਉੱਠਦੇ ਸਾਰ ਸਭ ਤੋਂ ਪਹਿਲਾਂ ਬੰਦੇ ਦੀਆਂ ਹਲੇ ਅੱਧੀਆਂ ਕੁ ਅੱਖਾਂ ਖੁੱਲ੍ਹੀਆਂ ਹੁੰਦੀਆਂ ਤੇ ਆਸੇ-ਪਾਸੇ ਜਿਵੇਂ ਸੂਰਮਾ ਨਹੀਂ ਟੋਂਦਾ ਹੁੰਦਾ, ਬੰਦਾ ਇੱਧਰ ਉੱਧਰ ਹੱਥ ਜਿਹਾ ਮਾਰਦਾ, ਬੰਦ ਜਿਹੀਆਂ ਅੱਖਾਂ ਨਾਲ ਮੋਬਾਈਲ ਕਿੱਥੇ ਆ, ਤੇ ਉਹ ਲੱਭਦਾ, ਲੱਭ ਕੇ ਫਿਰ ਪਹਿਲਾਂ ਉੱਤੇ ਟਾਈਮ ਵੇਂਹਦਾ ਵੀ ਅੱਛਾ 9 ਵੱਜ ਗਏ, ਚੱਲ ਕੋਈ ਗੱਲ ਨਹੀਂ। ਫਿਰ ਬੰਦਾ ਉਸੇ ਵੇਲੇ ਜੇ ਲੋਕ ਲੱਗਾ ਤੇ ਖੋਲ੍ਹ ਕੇ ਸਭ ਤੋਂ ਪਹਿਲੀ ਉਂਗਲ, 98% ਅੱਜ ਲੋਕਾਂ ਦਾ ਸੁਭਾਅ ਜਿਹੜਾ ਉੱਠਦੇ ਸਾਰ ਸਭ ਤੋਂ ਪਹਿਲੀ ਉਂਗਲ ਬੰਦੇ ਦੀ WhatsApp 'ਤੇ ਵੱਜਦੀ ਹੈ ਜਾ ਕੇ ਵੀ ਵੇਖੀਏ ਕਿਹਦੇ ਮੈਸੇਜ ਆਏ ਆ, ਕੀ ਹੋਇਆ। ਤੇ ਇਸ ਤਰ੍ਹਾਂ ਦੇ ਲੋਕ ਵੀ ਮਾਫ ਕਰਿਓ, ਕਹਿਣਾ ਨਹੀਂ ਚਾਹੀਦਾ ਮਹਾਰਾਜ ਦੀ ਹਜ਼ੂਰੀ, ਪਰ ਵੇਖੇ ਜਿਹੜੇ ਉੱਠਦੇ ਸਾਰ ਰੀਲਾਂ ਵੇਖਣੀਆਂ ਸ਼ੁਰੂ ਕਰ ਦਿੰਦੇ ਨੇ। ਮੈਂ ਇਸ ਤਰ੍ਹਾਂ ਦੇ ਲੋਕਾਂ ਨੂੰ ਪਰਸਨਲ ਤੌਰ 'ਤੇ ਕੋਲ ਰਹਿ ਕੇ ਵੇਖਿਆ, ਉੱਠਦੇ ਸਾਰ ਹਾਲੇ ਅੱਖਾਂ ਅੱਧੀਆਂ ਖੁੱਲ੍ਹੀਆਂ ਤੇ ਰੀਲਾਂ ਵੇਖਣੀਆਂ ਸ਼ੁਰੂ। ਫਿਰ ਕਹਿੰਦੇ ਸਾਡੇ ਦਿਨ ਬੜੇ ਮਾੜੇ ਚੱਲਦੇ ਆ, ਦਿਨ ਨਹੀਂ ਚੰਗਾ ਚੜ੍ਹਦਾ ਸਾਡਾ, ਸਾਰਾ ਦਿਨ ਇੰਝ ਹੀ ਲੰਘ ਜਾਂਦਾ। ਭਾਈ ਦਿਨ ਦੀ ਸ਼ੁਰੂਆਤ ਹੀ ਤੁਸੀਂ ਦੁਨੀਆ ਤੋਂ ਕੀਤੀ ਹੈ, ਨੱਚਣ ਗਾਉਣ ਤੋਂ ਕਰ ਲਈ, ਲੋਕਾਂ ਦੇ ਚਿਹਰੇ ਵੇਖ ਕੇ ਕਰ ਲਈ। ਕਿਤੇ ਉੱਠਦਿਆਂ ਤੂੰ ਆਪਣਾ ਸੁਭਾਅ ਰੱਖਦਾ ਵੀ ਮੈਂ ਓਨਾ ਚਿਰ ਆਪਣੇ ਮੰਜੇ ਤੋਂ ਪਲੰਘ ਤੋਂ ਪੈਰ ਭੋਏਂ 'ਤੇ ਨਹੀਂ ਲਾਉਣਾ ਜਿੰਨਾ ਚਿਰ ਮੈਂ 5 ਪਾਠ ਮੂਲ ਮੰਤਰ ਦੇ ਨਾ ਕਰ ਲਵਾਂ। ਇਸ ਤਰ੍ਹਾਂ ਦੇ ਸੁਭਾਅ ਹੋਣ ਕਿਤੇ ਸਾਡੇ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਬੜੀ ਉੱਚੀ ਅਵਸਥਾ ਦੇ ਦਿੰਦੀਆਂ ਨੇ। gurmukh ਪਿਆਰੇ ਦਾ ਜੀਵਨ ਇੱਕ ਦਿਨ ਉਹਦੇ ਨਾਲ ਸਾਂਝ ਕੀਤੀ, ਬੜੀ ਸੋਹਣੀ ਗੱਲ ਦੱਸੀ। ਕਹਿੰਦੇ ਵੀ ਚਲੋ ਦੁਨੀਆ ਮੰਨਦੀ ਨਹੀਂ ਮੰਨਦੀ ਤਸਵੀਰ ਨੂੰ, ਕਹਿੰਦੇ ਮੇਰਾ ਇੱਕ ਸੁਭਾਅ ਹੈ ਕਿ ਮੈਂ ਜਦੋਂ ਉੱਠ ਕੇ ਸਵੇਰੇ ਆਪਣੇ ਕਮਰੇ ਦੀ ਲਾਈਟ ਜਗਾਉਣੀ ਆ, ਓਨਾ ਚਿਰ ਮੈਂ ਅੱਖਾਂ ਨਹੀਂ ਖੋਲ੍ਹਣੀਆਂ। ਪਤਾ ਮੈਨੂੰ ਹੁੰਦਾ ਵੀ ਇੱਥੇ ਮੇਰੇ ਬੋਰਡ ਲੱਗਾ, ਸਵਿਚ ਬੋਰਡ ਜਿਹੜਾ, ਉੱਥੇ ਜਾ ਕੇ ਬਟਨ ਨੱਪਣਾ ਤੇ ਜਮੇ ਚਾਨਣ ਹੋ ਗਿਆ, ਸਭ ਤੋਂ ਪਹਿਲਾਂ ਜਿੱਧਰ ਮੈਂ ਮਹਾਰਾਜ ਦੀ ਫੋਟੋ ਲਾਈ ਹੁੰਦੀ ਕਮਰੇ ਵਿੱਚ, ਸਭ ਤੋਂ ਪਹਿਲਾਂ ਉੱਧਰ ਨੂੰ ਮੂੰਹ ਕਰਕੇ ਮੈਂ ਅੱਖਾਂ ਖੋਲ੍ਹਣੀਆਂ ਨੇ। ਹੁਣ ਉਹਦਾ ਸੁਭਾਅ ਹੈ ਤੇ ਕਿੰਨੀ ਚੰਗੀ ਗੱਲ ਹੈ, ਕੋਈ ਮੰਨਦਾ ਫੋਟੋ ਨਹੀਂ ਮੰਨਦਾ, ਇਹ ਆਪਣੀ ਮਾਨਸਿਕਤਾ। ਪਰ ਮੈਂ ਕਹਿੰਦਾ ਵੀ ਚਲੋ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਤਸਵੀਰ ਜਿਹੜੀ ਕਮਰੇ 'ਚ ਲਾਓ, ਉੱਠਦੇ ਸਾਰ ਅੱਖਾਂ ਖੋਲ੍ਹ ਕੇ ਕਮ ਸੇ ਕਮ ਸਭ ਤੋਂ ਪਹਿਲਾਂ ਮਹਾਰਾਜ ਦੇ ਦਰਸ਼ਨ ਤੇ ਹੋਣ। ਪਰ ਅਸੀਂ ਸੂਰਮਿਆਨਿਆਂ ਦੀ ਤਰ੍ਹਾਂ ਪਹਿਲਾਂ ਸਭ ਤੋਂ ਪਹਿਲਾਂ ਮੋਬਾਈਲ ਟੋਹਣਾ, ਫਿਰ ਉਹਦੇ 'ਚ WhatsApp ਵੇਖਣਾ। ਪਰ ਮਹਾਰਾਜ ਕਹਿੰਦੇ ਉੱਠਦੇ ਵੀ ਵਾਹੋ ਕਰੇਨ, ਰੱਬੀ ਪਿਆਰੇ ਉੱਠਦੇ ਸਾਰ ਵਾਹਿਗੁਰੂ ਕਹਿੰਦੇ ਹਨ। ਫਿਰ ਵਾਹ ਦਾ ਅਰਥ ਹੁੰਦਾ ਅਚਰਜ, ਉੱਠਦੇ ਸਾਰ ਵੀ ਅਚਰਜਤਾ ਨਾਲ ਭਰਦੇ, ਮਹਾਰਾਜ ਤੇਰੀ ਕਿੰਨੀ ਕਿਰਪਾ ਹੈ ਕਿ ਪਤਾ ਨਹੀਂ ਰਾਤ ਕਿੰਨੇ ਲੋਕ ਸੁੱਤੇ ਪਰਤ ਕੇ ਉੱਠੇ ਹੀ ਨਹੀਂ ਹੋਣੇ ਤੇ ਤੂੰ ਸਾਨੂੰ ਜੀਵਨ ਦਾਨ ਦਿੱਤਾ ਹੈ। ਕਿੰਨੇ ਲੋਕ ਇਸ ਸੰਸਾਰ ਦੇ ਉੱਤੇ ਜਿਨ੍ਹਾਂ ਨੂੰ ਇਹ ਦਿਨ ਵੇਖਣਾ ਨਸੀਬ ਨਹੀਂ ਹੋਇਆ ਹੋਣਾ, ਤੇ ਮਹਾਰਾਜ ਤੂੰ ਕਿਰਪਾ ਕਰਕੇ ਸਾਨੂੰ ਇਹ ਦਾਤ ਬਖਸ਼ੀ ਹੈ। ਫਿਰ ਸੌਂਦੇ ਵਾਹੋ ਵਾਹੋ ਉਚਰੈ, ਉਹ ਸੌਂਦਿਆਂ ਹੋਇਆਂ ਵੀ ਇਹ ਸਾਰੇ ਦਿਨ ਵਿੱਚ ਜੋ ਕਰਤੇ ਪਰਮੇਸ਼ਰ ਦੀਆਂ ਖੇਡਾਂ ਵੇਖੀਆਂ ਨੇ, ਉਹ ਸਾਰੀਆਂ ਤੋਂ ਹੈਰਾਨ ਕੁਰਬਾਨ ਹੁੰਦੇ। ਉਹ ਕਦੇ ਉਲਾਮੇ ਨਹੀਂ ਦਿੰਦੇ ਅੱਜ ਸਾਰਾ ਦਿਨ ਮੇਰੇ ਨਾਲ ਇਹ ਹੋ ਗਿਆ। ਉਹ ਸੌਣ ਲੱਗੇ ਵੀ ਕਹਿੰਦੇ ਮਹਾਰਾਜ ਤੇਰਾ ਲੱਖ ਸ਼ੁਕਰ, ਤੇਰੀ ਕਿਰਪਾ ਨਾਲ ਅੱਜ ਆਹ ਕੌਤਕ ਵਰਤੇ ਮੇਰੇ ਜੀਵਨ ਵਿੱਚ। ਉਹ ਸਾਰੀਆਂ ਘਟਨਾਵਾਂ ਨੂੰ ਮਹਾਰਾਜ ਦੇ ਕੌਤਕ ਕਹਿੰਦੇ, ਤੇ ਆਪਾਂ ਹਰ ਘਟਨਾ ਨੂੰ ਕਹਿੰਦੇ ਅੱਜ ਮੇਰੇ ਨਾਲ ਬੜਾ ਮਾੜਾ ਹੋਇਆ, ਅੱਜ ਮੇਰਾ ਬਹੁਤ ਨੁਕਸਾਨ ਹੋਇਆ। ਉਹ ਕਹਿੰਦੇ ਮਹਾਰਾਜ ਤੇਰੀਆਂ ਖੇਡਾਂ ਅੱਜ ਇੰਜ ਵਰਤੀਆਂ ਹਨ। ਤਾਂ ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹ ਸੌਂਦਿਆਂ ਵੀ ਤੇ ਉੱਠਦਿਆਂ ਵੀ ਵਾਹੋ ਵਾਹੋ ਕਰਦੇ ਹਨ।
ਨਾਨਕ ਤੇ ਮੁਖ ਉਜਲੇ ਜੇ ਨਿਤ ਉਠ ਸਮਾਲੇਨ।
ਤਾਂ ਮਹਾਰਾਜ ਕਹਿੰਦੇ ਉਹਨਾਂ ਦੇ ਮੁਖ ਜਿਹੜੇ ਹਨ ਉਜਲੇ ਹਨ, ਇੱਥੇ ਤੇ ਉੱਥੇ ਜਿਹੜੇ ਨਿੱਤ ਉੱਠ, ਇੱਕ ਦਿਨ ਦੀ ਗੱਲ ਨਹੀਂ। ਜਿਵੇਂ ਆਪਾਂ ਕਹੀਏ ਅਸੀਂ ਸੰਗਰਾਂਦ ਵਾਲੇ ਦਿਨ ਸਵੇਰੇ ਉੱਠ ਕੇ ਬਾਣੀ ਪੜ੍ਹਦੇ ਨਿਤਨੇਮ ਕਰਦੇ ਹਾਂ ਜੀ, ਬਾਕੀ ਲੋੜ ਨਹੀਂ। ਕੋਈ ਕਿਸੇ ਪੁਰਬ ਵਾਲੇ ਦਿਨ ਕਰਦਾ, ਕੋਈ ਇਕੱਲੀ ਛੁੱਟੀ ਵਾਲੇ ਦਿਨ ਕਰਦਾ। ਮਹਾਰਾਜ ਕਹਿੰਦੇ ਜਿਹੜੇ ਨਿੱਤ ਉੱਠ ਸੰਭਾਲੇਨ, ਇੱਥੇ ਛੋਟ ਕੋਈ ਨਹੀਂ ਵੀ ਐਤਵਾਰ ਚੱਲ ਤੈਨੂੰ ਛੁੱਟੀ ਰੱਖਾਂਗੇ ਬਾਕੀ 6 ਦਿਨ ਕਰ ਲਿਆ ਕਰ। ਜਿਹੜੇ ਰੋਜ਼ ਉੱਠ ਕੇ ਪਰਮੇਸ਼ਰ ਨੂੰ ਸੰਭਾਲਦੇ ਨੇ, ਉੱਠਦੇ ਸਾਰ ਉਹਦੀ ਯਾਦ ਵਿੱਚ ਜੁੜ ਜਾਂਦੇ। ਮੈਂ ਅੱਗੇ ਵੀ ਇੱਕ ਵਾਰ ਕਿਹਾ ਸੀ ਕਿ ਇਹ ਚੱਕਰ ਦੇ ਵਿੱਚ ਘੱਟ ਪੈਣਾ ਚਾਹੀਦਾ ਹੈ ਵੀ ਪਹਿਲਾਂ ਉੱਠ ਕੇ ਇਸ਼ਨਾਨ ਕਰਾਂਗੇ ਫਿਰ ਵੇਖਾਂਗੇ, ਉਦੋਂ ਤੱਕ ਤੇ ਸਾਡੀ ਸੁਰਤ ਨੇ ਅੱਧੀ ਦੁਨੀਆ ਘੁੰਮ ਲੈਣੀ ਆ, ਤੇ ਉਦੋਂ ਤੱਕ ਪਤਾ ਨਹੀਂ ਸਾਰੇ ਦਿਨ ਦਾ ਸ਼ਡਿਊਲ ਤਿਆਰ ਹੋ ਜਾਣਾ, ਕਈ ਪਿਛਲੀਆਂ ਤੇ ਕਈ ਅਗਲੀਆਂ ਗੱਲਾਂ ਯਾਦ ਆ ਜਾਣੀਆਂ। ਸੋ ਨਿਤਨੇਮ ਕਰਨ ਤੋਂ ਪਹਿਲਾਂ ਇਸ਼ਨਾਨ ਕਰਨਾ ਇਹ ਜ਼ਰੂਰ ਹੈ, ਮਰਿਆਦਾ ਹੈ, ਪਰ ਉੱਠਦੇ ਸਾਰ ਮੈਂ ਕਹਿੰਦਾ ਵੀ ਬਸ ਜਿਵੇਂ ਸਿੱਧਾ ਬੰਦਾ ਉੱਠਦਾ, ਉੱਠਦੇ ਸਾਰ ਹੀ ਚੌਂਕੜਾ ਮਾਰ ਲੇ ਤੇ 2 4 5 7 ਮਿੰਟ ਬਹਿ ਕੇ ਭਾਵੇਂ ਮੂਲ ਮੰਤਰ ਦਾ ਪਾਠ ਕਰੇ, ਵਾਹਿਗੁਰੂ ਵਾਹਿਗੁਰੂ ਜਪੇ। ਜਿਵੇਂ ਇਹ ਨਾ ਸੋਚੇ ਮੈਂ ਤੇ ਹਲੇ ਮੂੰਹ ਹੀ ਨਹੀਂ ਧੋਤਾ, ਕਿਤੇ ਮਰਿਆਦਾ ਹੀ ਨਾ ਭੰਗ ਹੋ ਜੇ, ਕੁਰਲਾ ਹੀ ਨਹੀਂ ਕੀਤਾ। ਨਹੀਂ, ਤੂੰ ਉੱਠਦੇ ਸਾਰ ਇੱਕ ਵਾਰ ਬੰਦਗੀ ਵਿੱਚ ਜੁੜ ਜਾ, ਉਸ ਤੋਂ ਬਾਅਦ 5-4 ਮਿੰਟਾਂ ਬਾਅਦ ਉੱਠ ਇਸ਼ਨਾਨ ਕਰ, ਫਿਰ ਨਿਤਨੇਮ ਕਰ, ਪਰ ਉੱਠਦੇ ਸਾਰ 1 2 4 ਮਿੰਟ ਕਰਤੇ ਦੀ ਯਾਦ ਵਿੱਚ ਜ਼ਰੂਰ ਜੁੜ। ਤਾਂ ਮਹਾਰਾਜ ਕਹਿੰਦੇ ਇਸ ਤਰ੍ਹਾਂ ਜਿਹੜੇ ਉੱਠਦੇ। ਫਿਰ ਦੂਜੀ ਗੱਲ ਇਹ, ਜਦੋਂ ਵੀ ਕਿਤੇ ਇਹ ਅਰਥ ਆਉਂਦਾ ਵੀ ਉੱਠਦੇ ਸਾਰ ਸਿਮਰਨ ਕਰੋ, ਉੱਠਦੇ ਸਾਰ ਬਾਣੀ ਪੜ੍ਹੋ, ਤੇ ਆਪਾਂ ਨੂੰ ਲੱਗਦਾ ਵੀ ਜਿਹੜਾ ਰਾਤ ਨੂੰ ਸੌਂ ਕੇ ਸਵੇਰੇ ਉੱਠਣਾ ਇਹ ਸਿਰਫ ਉਹਦੀ ਗੱਲ ਹੈ। ਨਹੀਂ, ਕਈ ਵਾਰ ਆਪਾਂ ਦਿਨੇ ਵੀ ਆਰਾਮ ਕਰਦੇ ਹਾਂ, ਤੇ ਦਿਨੇ ਵੀ ਜੇ ਕਿਤੇ ਆਰਾਮ ਕਰਕੇ ਉੱਠੀਏ ਤੇ ਉਦੋਂ ਵੀ ਉੱਠਦੇ ਸਾਰ ਪਰਮੇਸ਼ਰ ਨੂੰ ਯਾਦ ਕਰੀਏ ਵੀ ਮਹਾਰਾਜ ਤੂੰ ਮੈਨੂੰ ਇਸ ਛੋਟੀ ਮੌਤ ਚੋਂ ਕੱਢ ਲਿਆਂਦਾ, ਨਹੀਂ ਤਾਂ ਪਤਾ ਨਹੀਂ ਕਿੰਨੇ ਸੌਂ ਕੇ ਬਾਅਦ ਚ ਉੱਠੇ ਹੀ ਨਹੀਂ ਹੋਣਗੇ। ਤਾਂ ਮਹਾਰਾਜ ਕਹਿੰਦੇ ਉਹਨਾਂ ਦੇ ਮੁਖ ਜਿਹੜੇ ਇੱਥੇ ਤੇ ਉੱਥੇ ਉਜਲੇ ਹਨ, ਜਿਹੜੇ ਨਿੱਤ ਉੱਠ ਸੰਭਾਲੇਨ, ਹਰ ਵੇਲੇ ਉੱਠਦਿਆਂ ਬਹਿੰਦਿਆਂ ਉਹਨੂੰ।